ਆ ਸਕੂਲਾਂ 'ਚ ਕੀ ਹੁੰਦਾ ਪਿਆ ਮੈਨੂੰ ਦੱਸੋ ਤੁਸੀਂ। ਆ ਬਿਆਸ ਸਕੂਲ 'ਚ ਕੀ ਹੋਇਆ? ਸੱਤ ਸਾਲ ਦੀ ਬੱਚੀ ਤੇ ਕੀ ਹੋ ਰਿਹਾ ਉੱਥੇ ਦੱਸੋ। ਆ ਪਿੱਛੇ ਜੇ ਖਬਰ ਆਈ ਤੇਰਾਂ ਸਾਲ ਦੀ ਬੱਚੀ ਨਿਆਣੇ ਨੂੰ ਜਨਮ ਦੇਣ ਡਈ। ਕੀ ਹੋ ਰਿਹਾ? ਇਹਦਾ ਮਤਲਬ ਸਕੂਲਾਂ 'ਚ ਜੀਵਨ ਨਹੀਂ। ਗੁੱਸਾ ਕਰੋ ਭਾਵੇਂ ਤੁਸੀਂ, ਜਿਹੜੇ ਸਕੂਲਾਂ 'ਚ ਤੁਸੀਂ ਨਿਆਣੇ ਪੜ੍ਹਾਉਂਦੇ ਆ ਨਾ, ਲੱਖ ਲੱਖ ਰੁਪਈਆ ਸਾਲ ਦਾ ਖਰਚ ਕੇ, ਉੱਥੇ ਸਾਡੀਆਂ ਧੀਆਂ ਨੂੰ ਗੋਡਿਆਂ ਤੋਂ ਉੱਚੀਆਂ ਅੱਧੀਆਂ ਸਕਰਟਾਂ ਪਵਾ ਦਿੰਦੇ ਆ, ਘੱਗਰੀਆਂ ਪਵਾਉਂਦੇ ਗੋਡਿਆਂ ਤੋਂ ਉੱਚੀਆਂ ਅੱਧੀਆਂ। ਤੇ ਨਿੱਕੇ ਨਿਆਣਿਆਂ ਨੂੰ ਵੇਖ ਕੇ ਰੱਬ ਚੇਤੇ ਆਉਣਾ ਕਿ ਕਾਮ ਚੇਤੇ ਆਉਣਾ? ਅਸੀਂ ਤੇ ਜੀਵਨ ਬਣਾਉਣ ਨੂੰ ਸਕੂਲੇ ਭੇਜੇ ਸੀ, ਗੁੱਸਾ ਕਰਨਾ ਕਰੀ ਜਾਓ, ਅਸੀਂ ਤੇ ਆਸ਼ਿਕ ਬਣਾ ਕੇ ਘਰਾਂ ਨੂੰ ਵਾਪਸ ਲੈ ਕੇ ਆਉਂਦੇ। ਸਾਰੇ ਇਹਦੇ 'ਚ ਸ਼ਾਮਲ ਨੇ, ਸਾਨੂੰ ਨਹੀਂ ਪਤਾ ਵੀ ਸਕੂਲਾਂ 'ਚ ਕੀ ਹੁੰਦਾ। ਕੁਝ ਇਦਾਂ ਦੇ ਸਕੂਲ ਲੱਭੋ ਜਿੱਥੇ ਜੀਵਨ ਬਣੇ, ਜਿੱਥੇ ਸਿਰਫ ਤੇ ਸਿਰਫ ਜ਼ਿੰਦਗੀ ਬਣੇ। ਸੰਤ ਕਵੀ ਰਵਿੰਦਰਨਾਥ ਟੈਗੋਰ, ਉਹਨੇ ਦੁਨੀਆ ਤੋਂ ਅੱਕ ਕੇ ਇਦਾਂ ਦਾ ਸਕੂਲ ਖੋਲ੍ਹਿਆ, ਸ਼ਾਂਤੀ ਨਿਕੇਤਨ, ਜਿਹੜਾ ਦਰਖਤਾਂ ਦੇ ਥੱਲੇ ਲੱਗਦਾ ਸੀ, ਪਰ ਜ਼ਿੰਦਗੀ ਬਣਦੀ ਸੀ, ਜੀਵਨ ਬਣਦੇ ਸੀ। ਅੱਜ ਕਿੱਧਰ ਨੂੰ ਜਾ ਰਹੀਆਂ ਨੇ ਗੱਲਾਂ। ਮੈਂ ਬੜਾ ਹੈਰਾਨ ਹੋਇਆ ਜਦੋਂ ਬੱਚੇ ਮਿਲਦੇ ਨਾ ਕਈ, ਉਹ ਕਹਿਣਗੇ ਸਤਿ ਸ੍ਰੀ ਅਕਾਲ। ਇਹ ਸਤਿ ਸ੍ਰੀ ਅਕਾਲ ਸੀ, ਸਤਿ ਸ੍ਰੀ ਅਕਾਲ ਕਦੋਂ ਦੀ ਹੋ ਗਈ ਆ? ਫੈਸ਼ਨ ਬਣ ਗਿਆ ਸਕੂਲਾਂ ਦਾ। ਤੇ ਦਮਦਮੀ ਟਕਸਾਲ ਦੇ ਸਕੂਲ ਵੇਖੋ, ਬੜੂ ਸਾਹਿਬ ਵਾਲਿਆਂ ਦੇ ਸਕੂਲ ਵੇਖੋ, ਭਾਵੇਂ ਬੱਚਾ ਸਿਰ ਤੋਂ ਮੋਨਾ ਹੋਵੇ, ਜਦੋਂ ਟੀਚਰ ਕਲਾਸ 'ਚ ਆਵੇ ਤੇ ਸਾਰੇ ਗੱਜ ਕੇ ਉੱਠ ਕੇ ਇਹ ਨਹੀਂ ਕਹਿੰਦੇ ਗੁੱਡ ਮਾਰਨਿੰਗ, ਕੀ ਕਹਿਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਹੀ ਸ਼ਾਮਲ ਆ ਆਪਣਾ ਜੀਵਨ ਖਰਾਬ ਕਰਨ 'ਚ। ਕੁਝ ਇਦਾਂ ਦਾ ਕਰੋ, ਨਹੀਂ ਤੇ ਸਕੂਲਾਂ 'ਚ ਜੀਵਨ ਜੂਵਨ ਨਹੀਂ ਬਣ ਰਹੇ ਹੁਣ, ਤੇ ਕੰਮ ਹੀ ਬਣ ਰਹੇ ਆ, ਲੋਭੀ ਬਣ ਰਹੇ ਆ, ਮਤਲਬੀ ਬਣ ਰਹੇ ਆ। ਨਕਲ ਮਾਰਨ ਦੀ ਸਿੱਖਿਆ ਦਿੱਤੀ ਜਾਂਦੀ ਆ, ਧੋਖਾ ਕਰਨ ਦੀ ਸਿੱਖਿਆ ਦਿੱਤੀ ਜਾਂਦੀ। ਚੰਦ ਪੈਸਿਆਂ ਦੀ ਖਾਤਰ ਜ਼ਿੰਦਗੀ ਤਬਾਹ ਕਰਦੇ ਪਏ ਅਸੀਂ। ਇੱਕ ਮਾਤਾ ਸੀ, ਤੁਸੀਂ ਪੜ੍ਹਿਆ ਹੋਊਗਾ, ਸਕੂਲਾਂ 'ਚ ਪੜ੍ਹਾਇਆ ਜਾਂਦਾ ਪਰ ਅਸਰ ਕੋਈ ਨਹੀਂ।